ਰਾਜਾ ਵੜਿੰਗ ਇੱਕ ਹੋਰ ਮੁਸੀਬਤ 'ਚ ਫਸ ਗਏ ਨੇ, ਕਰਨੀ ਪੈ ਸਕਦੀ ਹੈ ਜੇਲ੍ਹ ਯਾਤਰਾ। ਰਾਜਾ ਵੜਿੰਗ ਵੱਡੀ ਮੁਸੀਬਤ 'ਚ ਫਸੇ ਨੇ, ਪੂਰਾ ਮਾਮਲਾ ਕੀ ਹੈ? ਰਾਜਾ ਵੜਿੰਗ ਹਰ ਦਿਨ ਨਵਾਂ ਵਿਵਾਦ ਕਿਹੜਾ ਛੇੜ ਲੈਂਦੇ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ ਤੇ ਰਾਜਾ ਵੜਿੰਗ ਦੇ ਜੇਲ੍ਹ ਯਾਤਰਾ ਦੇ ਮਾਮਲੇ ਤੇ ਕਿਸ ਤਰ੍ਹਾਂ ਨਾਲ ਸਿਆਸਤ ਹੋ ਰਹੀ ਹੈ, ਇਸ ਨੂੰ ਵੀ ਛੂਹਾਂਗੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਰਾਜਾ ਵੜਿੰਗ ਤੇ ਵਿਵਾਦ ਅੱਜ ਕੱਲ ਇੱਕ ਸਿੱਕੇ ਦੇ ਦੋ ਪਾਸੇ ਹੋ ਚੁੱਕੇ ਨੇ। ਜੇਕਰ ਵਿਵਾਦ ਦਾ ਨਾਂ ਲਈਏ ਤੇ ਰਾਜਾ ਵੜਿੰਗ ਸਾਹਮਣੇ ਆ ਜਾਂਦੇ ਨੇ, ਜੇ ਰਾਜਾ ਵੜਿੰਗ ਦਾ ਨਾਂ ਲਈਏ ਤਾਂ ਕੋਈ ਨਾ ਕੋਈ ਵਿਵਾਦ ਤੁਹਾਡੀਆਂ ਅੱਖਾਂ ਦੇ ਸਾਹਮਣੇ ਘੁੰਮਣ ਲੱਗਦਾ ਹੈ। ਰਾਜਾ ਵੜਿੰਗ ਕਸੂਤੇ ਫਸੇ ਨੇ। ਸਿਆਸਤ ਦੇ ਵਿੱਚ ਉਹ ਲਗਾਤਾਰ ਬਹੁਤ ਛੇਤੀ ਅੱਗੇ ਵਧਣ ਵਾਲੇ ਆਗੂਆਂ ਦੇ ਵਿੱਚ ਨੇ ਤੇ ਵਿਵਾਦ ਵੀ ਉਸੇ ਤਰ੍ਹਾਂ ਦੇ ਨੇ। ਖਾਸ ਕਰਕੇ ਉਹਨਾਂ ਦੀ ਜ਼ੁਬਾਨ ਉਹਨਾਂ ਨੂੰ ਕਿਤੇ ਨਾ ਕਿਤੇ ਫਸਾ ਦਿੰਦੀ ਹੈ। ਬੂਟਾ ਸਿੰਘ, ਮਰਹੂਮ ਬੂਟਾ ਸਿੰਘ ਦੇ ਉੱਤੇ ਕੀਤੀਆਂ ਗਈਆਂ ਟਿੱਪਣੀਆਂ ਰਾਜਾ ਵੜਿੰਗ ਦੇ ਗਲੇ ਦੀਆਂ ਹੱਡੀਆਂ ਬਣ ਚੁੱਕੀਆਂ ਨੇ। ਰਾਜਾ ਵੜਿੰਗ ਤੇ ਇਹ ਟਿੱਪਣੀਆਂ ਦੋਵੇਂ ਇਸ ਵੇਲੇ ਕਹਿ ਲਈਏ ਕਿ ਪੂਰੀ ਚਰਚਾ 'ਚ ਨੇ। ਹੁਣ ਰਾਜਾ ਵੜਿੰਗ ਦੀ ਗ੍ਰਿਫਤਾਰੀ ਦਾ ਮਾਮਲਾ ਚੱਲਿਆ ਹੈ। ਰਾਜਾ ਵੜਿੰਗ ਨੂੰ 8 ਦਿਨਾਂ ਦੇ ਅੰਦਰ ਅੰਦਰ ਗ੍ਰਿਫਤਾਰ ਕਰਨ ਦੀ ਗੱਲ ਕਹੀ ਗਈ ਹੈ। ਇਸ ਲਈ ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਕਿ ਰਾਜਾ ਵੜਿੰਗ ਨੂੰ ਜੇਲ੍ਹ ਦੀ ਹਵਾ ਖਾਣੀ ਪੈ ਸਕਦੀ ਹੈ। ਰਾਜਾ ਵੜਿੰਗ ਦੀ ਗ੍ਰਿਫਤਾਰੀ ਨੂੰ ਲੈ ਕੇ ਐਸਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਜਸਵੀਰ ਗੜੀ ਪੂਰੀ ਤਰ੍ਹਾਂ ਨਾਲ ਤਤਪਰ ਨੇ। ਬੀਤੀ ਕੱਲ ਉਹਨਾਂ ਨੇ ਡੀਐਸਪੀ ਕਪੂਰਥਲਾ ਨੂੰ ਸੱਦਿਆ, ਉਹਨਾਂ ਨੂੰ ਕਿਹਾ ਕਿ ਭਾਈ ਰਾਜਾ ਵੜਿੰਗ ਕੋਈ ਰੋਬਿਨ ਹੁੱਡ ਹੈ ਜਿਹਨੂੰ ਤੁਸੀਂ ਹਾਲੇ ਤੱਕ ਗ੍ਰਿਫਤਾਰ ਨਹੀਂ ਕਰ ਸਕੇ? ਉਹ ਕਦੇ ਤਰਨਤਾਰਨ ਹੁੰਦਾ ਹੈ, ਕਦੇ ਨਵੇਂ ਸ਼ਹਿਰ ਘੁੰਮਦਾ ਫਿਰਦਾ, ਤੁਸੀਂ ਗ੍ਰਿਫਤਾਰ ਕਿਉਂ ਨਹੀਂ ਕਰਦੇ? ਤਾਂ ਅੱਗੋਂ ਡੀਐਸਪੀ ਸਾਹਿਬ ਕਹਿੰਦੇ ਕਿ ਰਾਜਾ ਵੜਿੰਗ ਦੀ ਵੀਡੀਓ ਦੀ ਫੋਰੈਂਸਿਕ ਜਾਂਚ ਚੱਲ ਰਹੀ ਹੈ, ਫੋਰੈਂਸਿਕ ਜਾਂਚ ਨੂੰ 7 ਦਿਨ ਦਾ ਸਮਾਂ ਲੱਗ ਸਕਦਾ ਹੈ, 7 ਤੋਂ ਵਧੇਰੇ ਦਿਨਾਂ ਦਾ ਵੀ ਸਮਾਂ ਲੱਗ ਸਕਦਾ ਹੈ। ਤੇ ਜਿਹੜੇ ਬੂਟਾ ਸਿੰਘ ਦੇ, ਮਰਹੂਮ ਬੂਟਾ ਸਿੰਘ ਦੇ ਪੁੱਤਰ ਨੇ, ਉਹਨਾਂ ਨੇ ਆਪਣਾ ਅਨੁਸੂਚਿਤ ਜਾਤੀ ਸਰਟੀਫਿਕੇਟ ਜਮ੍ਹਾਂ ਕਰਾ ਦਿੱਤਾ ਹੈ ਤੇ ਉਸ ਤੋਂ ਬਾਅਦ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਤਾਂ ਜਸਵੀਰ ਗੜੀ ਕਹਿੰਦੇ ਕਿ ਇਹ ਕੋਈ ਵੱਡੀ ਗੱਲ ਹੈ ਯਾਰ, ਇੱਥੇ ਤੁਰਿਆ ਫਿਰਦਾ, ਤੁਸੀਂ ਫੜਦੇ ਕਿਉਂ ਨਹੀਂ? ਤੁਸੀਂ 8 ਦਿਨਾਂ ਦੇ ਅੰਦਰ ਅੰਦਰ ਰਾਜਾ ਵੜਿੰਗ ਨੂੰ ਗ੍ਰਿਫਤਾਰ ਕਰੋ। ਇਹ ਖਬਰ ਮੈਨੂੰ ਲੱਗਦਾ ਕਿ ਤੁਸੀਂ ਪਹਿਲਾਂ ਵੀ ਸੁਣ ਲਈ ਹੋਵੇਗੀ, ਪਰ ਇਹਦੇ ਪਿੱਛੇ, ਇਹਦੇ ਪਸੇ ਮੰਜ਼ਰ 'ਚ ਕੀ ਚੱਲ ਰਿਹਾ ਹੈ, ਇਹਦਾ ਪਸੇ ਮੰਜ਼ਰ ਕੀ ਹੈ, ਪਰਦੇ ਦੇ ਪਿੱਛੇ ਕਹਾਣੀਆਂ ਕੀ ਨੇ, ਇਸ ਨੂੰ ਦੋ ਪਹਿਲੂਆਂ ਦੇ ਨਾਲ ਸਮਝਿਆ ਜਾ ਸਕਦਾ। ਇੱਕ ਕਿ ਜਸਵੀਰ ਗੜੀ ਨੂੰ ਵਾਕਈ ਅਨੁਸੂਚਿਤ ਜਾਤੀਆਂ ਤੇ ਦਲਿਤਾਂ ਦੇ ਉੱਤੇ ਕੀਤੀ ਗਈ ਇਸ ਟਿੱਪਣੀ ਦਾ ਦਿਲੋਂ ਦੁੱਖ ਹੈ ਤੇ ਐਸਸੀ ਕਮਿਸ਼ਨ ਇਸ ਨੂੰ ਲੈ ਕੇ ਬਹੁਤ ਗੰਭੀਰ ਹੈ। ਦੂਜਾ ਇਹ ਕਿ ਕੀ ਰਾਜਾ ਵੜਿੰਗ ਦੇ ਉੱਤੇ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਹੈ? ਰਾਜਾ ਵੜਿੰਗ ਨੂੰ ਇਸ ਸਿਆਸਤ ਦੇ ਵਿੱਚ ਘਸੀਟਿਆ ਜਾ ਰਿਹਾ ਹੈ?
ਬਾਵਜੂਦ ਇਸ ਦੇ ਕਿ ਰਾਜਾ ਵੜਿੰਗ ਮਾਫੀ ਮੰਗ ਚੁੱਕੇ ਨੇਗੇ। ਜਸਬੀਰ ਗੜੀ ਸੱਜਰੇ ਸੱਜਰੇ ਬਸਪਾ ਛੱਡ ਕੇ ਆਮ ਆਦਮੀ ਪਾਰਟੀ ਚ ਆਏ ਸੀ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮੰਤਰੀ ਦੇ ਬਰਾਬਰ ਦਾ ਅਹੁਦਾ ਦੇ ਦਿੱਤਾ। ਉਹ ਜਿਹੜੇ ਮਰਜ਼ੀ ਐਸਪੀ, ਡੀਆਈਜੀ, ਈਵਨ ਕਿ ਡੀਜੀਪੀ ਤੇ ਮੁੱਖ ਸਕੱਤਰ ਨੂੰ ਵੀ ਦਬਕਾ ਮਾਰ ਸਕਦੇ ਆ। ਇਹ ਹੌਸਲਾ ਕਿ ਪਾਵਰ ਕਿਸੇ ਐਮਐਲਏ ਦੇ ਕੋਲ ਨਹੀਂ ਹੈ ਆਮ ਆਦਮੀ ਪਾਰਟੀ ਜਾਂ ਵੈਸੇ ਵੀ ਗੱਲ ਕਰ ਲਈਏ, ਜਸਬੀਰ ਗੜੀ ਦੇ ਕੋਲ ਉਹ ਹੈ। ਜਸਬੀਰ ਗੜੀ ਕੀ ਆਪਣੀਆਂ ਸ਼ਕਤੀਆਂ ਦੀ ਦੁਰਵਰਤੋਂ ਕਰਦੇ ਨਜ਼ਰ ਆਉਂਦੇ ਨੇ? ਇਹ ਇੱਕ ਸਵਾਲ ਹੈ। ਜਿਸ ਪ੍ਰਕਾਰ ਜਸਬੀਰ ਗੜੀ ਨੇ ਇਸ ਮਾਮਲੇ ਦੇ ਵਿੱਚ ਰੇਸ ਤੇ ਪੈਰ ਰੱਖਿਆ, ਪਹਿਲੀ ਗੱਲ ਤਾਂ ਇਹ ਹੈ, ਮੈਨੂੰ ਜੋ ਮਹਿਸੂਸ ਹੁੰਦਾ ਹੈ ਕਿ ਇਹ ਹਾਈ ਪ੍ਰੋਫਾਈਲ ਮਾਮਲਾ ਹੈ। ਇਹਦੀ ਹਰ ਇੱਕ ਜਿਹੜੀ ਘਟਨਾ ਵਾਪਰੂਗੀ ਇਸ ਮਾਮਲੇ ਦੇ ਵਿੱਚ, ਕੋਈ ਵੀ ਘਟਨਾਕ੍ਰਮ ਹੋਊਗਾ, ਉਹ ਅਖਬਾਰ ਦੇ ਪਹਿਲੇ ਸਫੇ ਤੇ ਵੱਡੀ ਸੁਰਖੀ ਬਣ ਕੇ ਲੱਗੂਗਾ। ਇੱਕ ਤਾਂ ਇਹ ਕਾਰਨ ਹੈ। ਜਸਬੀਰ ਗੜੀ ਨੂੰ ਪਿਛਲੇ 2022 ਤੋਂ ਖਾਸ ਕਰਕੇ ਮੈਂ ਆਬਜ਼ਰਵ ਕਰਨ ਲੱਗਿਆ, ਉਹ ਮੀਡੀਆ ਸੀਕਿੰਗ ਬਹੁਤ ਨੇਗੇ। ਉਹ ਗੈਲਰੀ ਦੇ ਲਈ ਪਲੇ ਕਰਨ ਦੇ ਲਈ ਮਾਹਰ ਵੀ ਨੇ ਤੇ ਉਹਨਾਂ ਦਾ ਜਿਹੜਾ ਕਰੈਕਟਰਿਸਟਿਕ ਹੈ ਇਸ ਮਾਮਲੇ ਦੇ ਵਿੱਚ ਕਿ ਉਹ ਗੈਲਰੀ ਦੇ ਲਈ ਪਲੇ ਕਰਦੇ ਨੇ। ਤੁਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਜਦੋਂ ਉਹਨਾਂ ਦਾ ਗੱਠਜੋੜ ਸੀ ਉਸ ਸਮੇਂ ਦੇਖ ਲਓ, ਉਸ ਤੋਂ ਬਾਅਦ ਹੁਣ ਦੇਖ ਲਓ। ਇੱਕ ਪਹਿਲੂ ਇਹ ਹੋ ਸਕਦਾ, ਇਹ 'ਚ ਕੋਈ ਸ਼ੱਕ ਨਹੀਂ ਕਿ ਦਲਿਤਾਂ ਦੇ ਉੱਤੇ ਹੁੰਦੇ ਅਤਿਆਚਾਰ ਨੂੰ ਜੇਕਰ ਐਸਸੀ ਕਮਿਸ਼ਨ ਪ੍ਰੋਟੈਕਟ ਨਹੀਂ ਕਰੇਗਾ, ਜੇਕਰ ਦਲਿਤਾਂ ਦੀ ਆਵਾਜ਼ ਨਹੀਂ ਚੱਕੇਗਾ, ਤਾਂ ਮਾਮਲੇ ਜਿਹੜੇ ਨੇ ਉਹ ਕਾਫੀ ਗੰਭੀਰ ਹੋ ਜਾਣਗੇ ਤੇ ਜਿਸ ਕਰਕੇ ਐਸਸੀ ਕਮਿਸ਼ਨ ਵਜੂਦ 'ਚ ਹੈ ਉਹਦਾ ਕੋਈ ਮਾਇਨੇ ਨਹੀਂ ਰਹੂਗਾ। ਇਹ ਦੋਨੇ ਪਹਿਲੂ ਨੇ। ਹੁਣ ਇਸ ਦਾ ਫੈਸਲਾ ਤੁਸੀਂ ਖੁਦ ਕਰਨਾ ਹੈ ਕਿ ਤੁਹਾਨੂੰ ਕੀ ਸਹੀ ਲੱਗਦਾ ਹੈ। ਪਰ ਸਵਾਲ ਇਹ ਹੈ ਕਿ ਰਾਜਾ ਵੜਿੰਗ ਜਦੋਂ ਮਾਫੀ ਮੰਗ ਚੁੱਕੇ ਨੇ, ਕੀ ਉਹਨਾਂ ਨੂੰ ਮਾਫ ਕਰ ਨਹੀਂ ਦੇਣਾ ਚਾਹੀਦਾ? ਜੇਕਰ ਉਹਨਾਂ ਤੇ ਕਾਰਵਾਈ ਕਰਨੀ ਹੈ ਤਾਂ ਕਿਸ ਪ੍ਰਕਾਰ ਦੀ ਤੇ ਕਿੰਨੀ ਹੱਦ ਤੱਕ ਕਾਰਵਾਈ ਹੋਣੀ ਚਾਹੀਦੀ ਹੈ? ਆਮ ਆਦਮੀ ਪਾਰਟੀ ਦੇ ਅੰਦਰ ਬਹੁਤ ਸਾਰੇ ਸਿਆਸਤਦਾਨ ਐਸੇ ਨੇ ਜਿਨ੍ਹਾਂ ਦੇ ਉੱਤੇ ਅਗਾਹੇ ਬਗਾਹੇ ਕੇਸ ਲੱਗਦੇ ਰਹੇ। ਮੇਰਾ ਪ੍ਰਸ਼ਨ ਹੈ ਮਾਨਯੋਗ ਜਸਵੀਰ ਗੜੀ ਹੋਰਾਂ ਨੂੰ ਕਿ ਗੜੀ ਸਾਹਿਬ, ਇੱਕ ਦਲਿਤ ਔਰਤ ਦੀ ਕੁੱਟਮਾਰ ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਸਜ਼ਾ ਯਾਫਤਾ ਹੈ ਤੇ ਉਸ ਦਲਿਤ ਔਰਤ ਨੇ ਕਈ ਵਰ੍ਹਿਆਂ ਦੀ ਲੜਾਈ ਲੜੀ, ਕਈ ਵਰ੍ਹਿਆਂ ਦੀ ਲੜਾਈ ਲੜੀ। ਸ਼ਰੇਆਮ ਉਹਦੀਆਂ ਵੀਡੀਓ ਸਾਹਮਣੇ ਆਈਆਂ, ਉਹਨੂੰ ਪੁਲਿਸ ਵਾਲਿਆਂ ਤੋਂ ਕੁੱਟਣ ਦੀਆਂ ਵੀ, ਉਹ ਤੇ ਜਾਤੀ ਸੂਚਕ ਸ਼ਬਦ ਬੋਲਣ ਦੀਆਂ ਵੀ। ਉਸ ਦੀ ਸੀਟ ਖਾਲੀ ਕਰਨ ਦੇ ਲਈ ਤੁਸੀਂ ਹਜੇ ਤੱਕ ਵੀ ਮਾਨਯੋਗ ਸਪੀਕਰ ਸਾਹਿਬ ਨੂੰ ਬੇਨਤੀ ਹੀ ਨਹੀਂ ਕੀਤੀ। ਯਾਨੀ ਕਿ ਇਹ ਸਵਾਲ ਨੇ, ਉੱਥੇ ਦਲਿਤਾਂ ਦਾ ਅਤਿਆਚਾਰ ਕਿੱਥੇ ਚਲੇ ਜਾਂਦਾ, ਇਹ ਇੱਕ ਵੱਡਾ ਸਵਾਲ ਹੈ ਜਿਹਦਾ ਜਵਾਬ ਮੈਨੂੰ ਲੱਗਦਾ ਕਿ ਜਸਬੀਰ ਗੜੀ ਖੁਦ ਦੇ ਦੇਣਗੇ ਕਿਸੇ ਸਮੇਂ।